ਸਿੱਧੂ ਮੂਸੇਵਾਲੇ ਤੋਂ ਬਾਅਦ ਜੇ ਹਰ ਅੱਖ ਨਮ ਹੋਈ ਆ ਤਾਂ ਉਹ ਰਾਜਵੀਰ ਜਵੰਦੇ ਲਈ ਹੋਈ ਆ। ਡੇਢ ਸੌ ਮੋਬਾਈਲ ਚੋਰੀ ਹੋਇਆ ਉੱਥੇ। ਮੀਡੀਆ ਨੂੰ ਕਹਿ ਰਹੇ ਕਿ ਕੋਈ ਦੁੱਖ ਨਹੀਂ ਸੀ ਮੀਡੀਆ ਨੂੰ, ਅਸੀਂ ਵੀ ਗਏ ਸੀ ਉੱਥੇ, ਮੀਡੀਆ ਤਾਂ ਅੰਦਰ ਗਏ ਹੀ ਨਹੀਂ। ਜਿਹੜੀ ਅੰਦਰਲੀ ਵੀਡੀਓ ਸੀ ਉਹ ਕਿਹਨੇ ਬਣਾਈਆਂ? ਇਹਨਾਂ ਕਲਾਕਾਰਾਂ ਦੇ ਚਮਚਿਆਂ ਨੇ। ਅਗਲਿਆਂ ਦਾ ਬੰਦਾ ਚੱਲ ਗਿਆ ਉੱਥੇ, ਖੜ ਕੇ ਉਹਨਾਂ ਦੀ ਵੀਡੀਓ ਬਣਾ ਰਹੇ ਆ। ਕੋਈ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਿਹਾ, ਕੋਈ ਉਹਦੀ ਮਾਂ ਦੀ ਰੋਂਦੀ ਦੀ ਬਣਾ ਰਿਹਾ, ਕੋਈ ਕੁਛ ਬਣਾ ਰਿਹਾ। ਅਸੀਂ ਖੁਦ ਅੰਦਰ ਸੀਗੇ, ਅਸੀਂ ਖੁਦ ਵੇਖਿਆ ਸਾਰਾ ਇੰਸੀਡੈਂਟ। ਕਹਿੰਦੇ ਜੇ ਰੋਣਾ ਨਾ ਨਾ ਹੋਵੇ, ਰੋਣ ਵਰਗਾ ਮੂੰਹ ਬਣਾ ਲੈਣਾ ਚਾਹੀਦਾ। ਉੱਥੇ ਜਾ ਕੇ ਤੁਸੀਂ, ਮੈਂ ਖੁਦ ਵੇਖੇ ਭਾਜੀ ਕਈ ਕਲਾਕਾਰ ਦੇ ਨਾਲ ਜਿਹੜੇ ਚਾਰ ਚਾਰ ਚਮਚੇ ਗਏ ਸੀ ਨਾ ਭਾਜੀ, ਉਹਦੀ ਬੋਡੀ ਦੀਆਂ ਵੀਡੀਓ ਬਣਾ ਰਹੇ ਆ, ਕਦੇ ਉਹਦੀ ਮਾਂ ਦੀ ਕਲੋਜ਼ ਕਰਕੇ ਵੀਡੀਓ ਬਣਾ ਰਹੇ ਆ, ਕਦੇ ਉਹਦੀ ਘਰਵਾਲੀ ਦੀ ਕਲੋਜ਼ ਕਰਕੇ ਵੀਡੀਓ ਬਣਾ ਰਹੇ ਰਾਜਵੀਰ ਜਵੰਦਾ ਜੀ ਦੀ। ਰਾਜਵੀਰ ਜਵੰਦੇ ਦਾ ਚਲੇ ਜਾਣਾ ਬੜੇ ਦੁੱਖ ਦੀ ਗੱਲ ਆ, ਪਰ ਗਿਆ ਕਿਵੇਂ, ਇਸ ਚੀਜ਼ ਨੂੰ ਠੰਡਾ ਨਹੀਂ ਪੈਣ ਦੇਣਾ ਚਾਹੀਦਾ।
ਰਾਜਵੀਰ ਜਵੰਦਾ ਦਾ ਸੀਵਾ ਠੰਡਾ ਨਹੀਂ ਹੋਇਆ ਸੀ ਔਰ ਇੱਕ ਹੋਰ ਮੰਦਭਾਗੀ ਖਬਰ ਪੰਜਾਬ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦੀ ਹੈ। ਇੰਟਰਨੈਸ਼ਨਲ ਬਾਡੀ ਬਿਲਡਰ ਔਰ ਪੰਜਾਬੀ ਅਦਾਕਾਰ ਵਰਿੰਦਰ ਘੁੰਮਣ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਕਾਫੀ ਸੋਸ਼ਲ ਮੀਡੀਆ ਤੇ ਵੀਡੀਓਜ਼ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਘਰਦਿਆਂ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ। ਖਾਸ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਪ੍ਰੀਤ ਸਿੰਘ ਬੱਲ ਨੇ, ਧਰਨਾ ਦਲ ਤੋਂ ਬੁਲਾਰੇ ਨੇ। ਅਹ ਭਾਜੀ, ਬੜੀ ਅੱਜ ਕੱਲ੍ਹ ਪਹਿਲਾ ਸਵਾਲ ਤਾਂ ਇਹ ਹੈ, ਪੰਜਾਬ ਦੇ ਵਿੱਚ ਚੱਲ ਕੀ ਰਿਹਾ ਸਮਝ ਨਹੀਂ ਆ ਰਿਹਾ ਕਿ ਇੱਕ ਰਾਜਵੀਰ ਜਵੰਦਾ ਦਾ ਸੀਵਾ ਠੰਡਾ ਨਹੀਂ ਹੁੰਦਾ, ਵਰਿੰ- ਵਰਿੰਦਰ ਘੁੰਮਣ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਵੀਡੀਓ ਨਿਕਲ ਕੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਉਹ ਕਾਫੀ ਹੈਰਾਨ ਕਰਨ ਵਾਲੀਆਂ ਹੁੰਦੀਆਂ ਨੇ। ਤੁਸੀਂ ਵੀ ਦੇਖ।
ਸਾਰੇ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਾਜਵੀਰ ਜਵੰਦਾ ਸਿੱਧੂ ਮੂਸੇਵਾਲੇ ਤੋਂ ਬਾਅਦ ਜੇ ਹਰ ਅੱਖ ਨਮ ਹੋਈ ਆ ਤਾਂ ਵੀ ਰਾਜਵੀਰ ਜਵੰਦੇ ਲਈ ਹੋਈ ਆ। ਥੋੜੇ ਸਮੇਂ 'ਚ ਐਡੀ ਵੱਡੀ ਮਤਲਬ ਮੁਕਾਮ ਤੇ ਪਹੁੰਚ ਜਾਣਾ, ਐਡੇ ਵੱਡੇ ਪਰਮਾ- ਪਰਮਾਤਮਾ ਨੇ ਉਹਨੂੰ ਇੰਨੀ ਸ਼ਾਨੋ ਸ਼ੌਕਤ ਬਖ- ਬਖਸ਼ਤੀ ਸੀਗੀ ਵੀ ਹਰ ਇੱਕ ਨੱਕ ਦੁੱਖ ਵੀ ਲੱਗਿਆ ਕਿ ਨਹੀਂ ਯਾਰ, ਇਹਨੂੰ ਨਹੀਂ ਸੀ ਜਾਣਾ ਚਾਹੀਦਾ। ਲੇਕਿਨ ਅੱਜ ਸਵਾਲ ਇਹ ਨਹੀਂ ਕਿ ਰਾਜਵੀਰ ਜਵੰਦਾ ਚਲਾ ਗਿਆ, ਠੀਕ ਹੈ, ਦੁੱਖ ਹੈ, ਬਹੁਤ ਦੁੱਖ ਹੈ ਪੰਜਾਬ ਨੂੰ। ਸਵਾਲ ਇਹ ਹੈ ਵੀ ਉਹ ਗਿਆ ਕਿਵੇਂ? ਇੱਕ ਤਾਂ ਉਹਦੀ ਨੈਚੁਰਲ ਡੈਥ, ਇੱਕ ਉਹਦੀ ਗਾਂ ਦੇ ਨਾਲ ਵੱਜ ਕੇ, ਇੱਕ ਢੱਠੇ ਨਾਲ ਵੱਜ ਕੇ ਉਹਨੂੰ ਇੰਨੀ ਇੰਜਰੀਜ਼ ਹੋ ਗਈਆਂ, ਮਰ ਗਿਆ। ਸਰਕਾਰ ਜਿਹੜੀ ਹਰ ਚੀਜ਼ ਤੇ ਕੌ ਟੈਕਸ ਲੈਂਦੀ ਆ, ਉਹ ਟੈਕਸ ਲੈਂਦੀ ਆ ਤੇ ਫਿਰ ਇਹ ਗਾਵਾਂ, ਗਾਂ ਤਾਂ ਇੱਕ ਵੀ ਸੜਕ ਤੇ ਨਹੀਂ ਦਿਖਣੀ ਚਾਹੀਦੀ। ਔਰ ਮੇਰਾ ਸਭ ਤੋਂ ਵੱਡਾ ਸਵਾਲ ਹੈ ਕਿ ਇੱਕ ਵੀ ਗਾਂ ਕੋਈ ਦਿਖਾ ਦਿਓ ਜਿਹੜੀ ਨੈਚੁਰਲ ਡੈਥ ਹੋਈ ਹੋਵੇ। ਸਾਰੀਆਂ ਵਿਚਾਰੀਆਂ ਕਿਤੇ ਟਰੱਕ ਥੱਲੇ ਆਈਆਂ ਹੁੰਦੀਆਂ, ਕਿਤੇ ਟੈਂਪੂ ਥੱਲੇ ਆਈਆਂ ਹੁੰਦੀਆਂ, ਸਭ ਇਸ ਤਰ੍ਹਾਂ ਹੀ ਮਰਦੀਆਂ ਨੇ। ਔਰ ਜਿਹੜੇ ਲੋਕ ਇਹਨਾਂ ਨੂੰ ਮਾਂ ਕਹਿ ਕੇ ਸੰਬੋਧਨ ਕਰਦੇ ਨੇ, ਮਾਂ ਕਹਿ ਕੇ ਸੰਬੋਧਨ ਕਰਦੇ ਨੇ, ਮੈਂ ਹੈਰਾਨ ਹੁੰਦਾ ਵੀ ਉਹਨਾਂ ਲੋਕਾਂ ਤੇ ਵੀ, ਉਹਨਾਂ ਲੋਕਾਂ ਦਾ ਵੀ ਇਹਨਾਂ ਵੱਲ ਧਿਆਨ, ਕੋਲੋਂ ਲੰਘਦੇ ਗੱਡੀਆਂ ਲੈ ਕੇ ਰੋਜ਼, ਉਹਨਾਂ ਦਾ ਧਿਆਨ ਨਹੀਂ ਜਾਂਦਾ, ਗੰਦ ਖਾਂਦੀਆਂ ਰੂੜੀਆਂ ਦੇ ਉੱਪਰ। ਇੱਕ ਸਾਡੇ ਫਿਲਮ ਮੇਕਰ ਸੀਗੇ ਰਾਜਵੀਰ ਜਵੰਦਾ ਜੀ ਦੇ ਪਹੁੰਚੇ, ਉਹਨਾਂ ਨੇ ਬੜਾ ਵਧੀਆ ਸਪੀਚ ਦਿੱਤੀ ਗਾਵਾਂ ਦੇ ਉੱਪਰ, ਔਰ ਦੇਣੀ ਬਣਦੀ ਵੀ ਆ, ਦੇਣੀ ਬਣਦੀ ਵੀ। ਇੱਕ ਚੀਜ਼ ਦਾ ਅਸੀਂ ਟੈਕਸ ਦੇ ਰਹੇ ਹਾਂ, ਸਰਕਾਰ ਉਹ ਉਸੇ ਚੀਜ਼ ਨਾਲ ਸਾਡੇ ਬੰਦੇ ਦੀ ਜਾਨ ਜਾ ਰਹੀ ਹੈ, ਤਾਂ ਉਹਦਾ ਬਣਨਾ ਬਣਦਾ। ਇੱਕ ਅਖੌਤੀ ਸਿੰਘਾ ਰਸੂਲਪੁਰੀ ਆ, ਕੀ ਨਾਮ ਉਹਦਾ ਭਾਜੀ, ਅਹ ਇੱਥੇ ਬੜੇ ਰੰਗ ਬਰੰਗੇ ਜਿਹੇ ਕੱਪੜੇ ਪਾ ਕੇ ਫਿਰਦਾ ਹੁੰਦਾ, ਹਰਜੀਤ ਸਿੰਘ, ਠੀਕ ਹੈ। ਉਹਨੇ ਵੀ ਬੜਾ ਤਗੜਾ ਬਿਆਨ ਦਿੱਤਾ ਜੀ, ਮੈਂ ਉਹਦੇ ਤੇ ਪਰਚਾ ਕਰਾਊਂਗਾ, ਉੱਥੇ ਫਲਾਨਾ ਕਰੂੰਗਾ, ਉੱਥੇ ਕਰ ਰੁਕਣਾ। ਉਹ ਉਹ ਇਹ ਇਹ ਲੋਕ, ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਜੇ ਤੈਨੂੰ ਇੰਨਾ ਗਾਵਾਂ ਦਾ ਦੁੱਖ ਆ ਤੇ ਆਪਣੇ ਘਰੇ ਵੜ ਲੈ ਫਿਰ, ਰੱਖ ਉਹਨਾਂ ਲਈ, ਕਰ ਤਾਂ ਸਹੀ ਨਾ ਕੁਛ, ਕੋਈ ਇੱਕ ਵੀਡੀਓ ਦੱਸ ਤੂੰ ਕੀ ਗਾਵਾਂ ਲਈ ਕੀਤਾ। ਹੂੰ ਸੋ ਰਾਜਵੀਰ ਜਵੰਦੇ ਦਾ ਚਲੇ ਜਾਣਾ ਬੜੇ ਦੁੱਖ ਦੀ ਗੱਲ ਆ, ਪਰ ਗਿਆ ਕਿਵੇਂ, ਇਸ ਚੀਜ਼ ਨੂੰ ਠੰਡਾ ਨਹੀਂ ਪੈਣ ਦੇਣਾ ਚਾਹੀਦਾ। ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਅੱਜ ਰਾਜਵੀਰ ਜਵੰਦਾ ਗਿਆ, ਕੱਲ੍ਹ ਨੂੰ ਸਾਰੀ ਦੁਨੀਆ ਸੜਕਾਂ ਤੇ ਫਿਰਦੀ ਹੈ, ਕੋਈ ਕਿਸੇ ਦਾ ਮਾਂ ਪੁੱਤ, ਕਿਸੇ ਦਾ ਪੁੱਤ, ਕੱਲਾ ਕੱਲਾ ਬੇਟਾ ਸੀ। ਥੋੜੇ ਦਿਨ ਪਹਿਲਾਂ ਦੀ, ਥੋੜੇ ਟਾਈਮ ਉਹਦੇ ਫਾਦਰ ਦੀ ਡੈਥ ਹੋਈ ਆ, ਥੋੜੇ ਦਿਨ ਉਹ ਚਲ ਗਿਆ। ਉਸ ਪਰਿਵਾਰ ਦੇ ਪਰ ਠੀਕ ਆ, ਭੋਗ ਤੱਕ ਲੋਕ ਚਲੇ ਜਾਣਗੇ, ਦੁੱਖ ਮਨਾਉਣਗੇ, ਸਾਰਾ ਕੁਝ ਕਰਨਗੇ, ਉਸ ਤੋਂ ਬਾਅਦ ਉਹ ਪਰਿਵਾਰ ਦੇ ਉੱਪਰ ਕੀ ਬੀਤੂਗੀ, ਉਹਦੇ ਬੱਚੇ ਤੇ ਕੀ ਬੀਤੂਗੀ, ਉਹਦੀ ਘਰਵਾਲੀ ਤੇ ਕੀ ਬੀਤੂਗੀ, ਮਾਂ ਤੇ ਕੀ ਬੀਤੂ, ਕਿਸੇ ਨੇ ਸੋਚਿਆ? ਸਰਕਾਰਾਂ ਆਪਣੀਆਂ ਤੋਰ 'ਚ ਚੱਲਣਗੀਆਂ, ਅਸੀਂ ਲੋਕ ਸਾਰੇ ਆਪਣੀ ਆਪਣੀ ਤੋਰ 'ਚ ਚੱਲਾਂਗੇ। ਜਿਹਦਾ ਗਿਆ ਭਾਜੀ ਦੁੱਖ ਨੂੰ। ਸੋ ਇਸ ਗੱਲ ਦੀ ਹੋਣੀ ਚਾਹੀਦੀ। ਅੱਗੇ ਜਿਹੜਾ ਵਰਿੰਦਰ ਭਾਜੀ ਦਾ ਜਾਣਾ, ਇੱਕ ਇੰਟਰਨੈਸ਼ਨਲ ਬਾਡੀ ਬਿਲਡਰ, ਉਹ ਵੀ ਅਨਫੋਰਚੂਨੇਟਲੀ ਗਿਆ। ਬਿਲਕੁਲ ਉਹਦੀ ਵੀ ਜਿਹੜੀ ਮੌਤ ਹੈ ਹੈਰਾਨ ਕਰਨ ਵਾਲੀ ਸੀਗੀ। ਇੱਕ ਹਸਪਤਾਲ 'ਚ ਜਾਂਦਾ, ਮੋਢੇ ਦੀ ਸਰਜਰੀ ਕਰਾਉਣ ਜਾਂਦਾ, ਉਹਦੀ ਵੀਡੀਓ ਆ, ਸਰਜਰੀ ਜਦੋਂ ਐਮ ਆਰ ਆਈ ਕਰਾਉਂਦਾ, ਮਸ਼ੀਨ ਦੇ ਵਿੱਚ ਜਾਂਦਾ, ਸਾਰਿਆਂ ਨੇ ਦੇਖੀ ਹੋਣੀ ਆ। ਉਸ ਤੋਂ ਬਾਅਦ ਉਹਦੀ ਅਚਾਨਕ ਇਹਦੇ ਹਾਰਟ ਅਟੈਕ ਹੋ ਗਿਆ ਜੀ, ਠੀਕ ਹੈ। ਇਸ ਚੀਜ਼ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਅਚਾਨਕ ਉਹਦੀ ਜਿਹੜੀ ਬੋਡੀ ਹੈ ਬਿਲਕੁਲ ਨਹੀਂ, ਹਾਰਟ ਅਟੈਕ ਨਾਲ ਨੀਲੀ ਕਿੱਦਾਂ ਬੋਡੀ ਹੋ ਜਾਂਦੀ ਹੈ, ਬਿਲਕੁਲ ਨੀਲੀ ਹੋਈ ਹੋਈ ਸੀ ਬੋਡੀ ਉਹਦੀ। ਸੋ ਪੰਜਾਬ ਨੂੰ ਕਿਹਦੀ ਨਜ਼ਰ ਲੱਗੀ ਆ? ਇੱਕ ਹੋਣਹਾਰ ਇੰਟਰਨੈਸ਼ਨਲ ਅਦਾਕਾਰ ਵੀ ਸੀ, ਔਰ ਸਭ ਤੋਂ ਵੱਡੀ ਗੱਲ ਆ, ਲੱਖਾਂ ਰੁਪਈਆ ਲਾ ਕੇ ਭਾਜੀ ਆਪਣੀਆਂ ਆਪਣੀਆਂ ਇੱਛਾਵਾਂ ਮਾਰ ਕੇ ਸਰੀਰ ਨੂੰ ਬਣਾਇਆ ਜਾਂਦਾ। ਤੇ ਅੱਜ ਉਹਨਾਂ ਉਹਦੇ ਉਸ ਉਹਦੇ ਬੇਟੀ ਕਿਵੇਂ ਰੋਂਦੀ ਸੀ ਘੁੰਮਣ ਦੀ, ਮੈਂ ਸਾਰਾ ਦੇਖਿਆ। ਮਤਲਬ ਬੜਾ ਅਨਫੋਰਚੂਨੇਟੇਬਲ ਆ ਸਾਰਾ ਜਿਹੜਾ ਇੰਸੀਡੈਂਟ ਹੋ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਭਾਜੀ, ਇੱਕ ਮੇਰੇ ਮੈਂ ਥੋੜ੍ਹਾ ਜਿਹਾ ਹਟ ਕੇ ਕੰਸੈਪਟ ਤੋਂ ਗੱਲ ਕਰਨ ਲੱਗਿਆ। ਰਾਜਵੀਰ ਜਵੰਦਾ ਜੀ ਦੇ ਡੈਥ ਦੇ ਉੱਪਰ ਲੋਕ ਸੋਗ ਕਰਨ ਗਏ, ਹਜ਼ਾਰਾਂ ਕਰਮਚਾਰੀ ਲੱਗੇ ਹੋਏ ਸੀ, ਪੁਲਿਸ ਲੱਗੀ ਹੋਈ ਸੀ। ਮੈਂ ਲੱਖ ਦੀ ਕਰੋੜਾਂ ਦੀ ਲਾਹਨਤ ਪਾਉਂਦਾ ਇਹੋ ਜਿਹੇ ਲੋਕਾਂ ਨੇ ਉੱਥੇ ਘੱਟੋ ਘੱਟ ਸੌ ਤੋਂ ਡੇਢ ਸੌ ਮੋਬਾਈਲ ਚੋਰੀ ਕੀਤਾ। ਆਹ ਸਾਡੀ ਇਨਸਾਨੀਅਤ ਆ। ਡੇਢ ਸੌ ਮੋਬਾਈਲ ਚੋਰੀ ਹੋਇਆ ਉੱਥੇ ਰਾਜਵੀਰ ਜਵੰਦਾ ਜੀ ਦੇ। ਔਰ ਮੀਡੀਆ ਦੇ ਵਿੱਚ ਕਹਿ ਰਹੇ, ਮੀਡੀਆ ਨੂੰ ਕਹਿ ਰਹੇ ਕਿ ਮੀਡੀਆ ਨੇ ਉਹ ਜੀ ਉੱਥੇ ਜਾ ਕੇ ਫਿਲਮਾਂ ਬਣਾਉਣ ਦੇ ਚੱਕਰ ਸੀਗੇ, ਕੋਈ ਦੁੱਖ ਨਹੀਂ ਸੀ ਮੀਡੀਆ ਨੂੰ। ਮੀਡੀਆ ਤਾਂ ਅਸੀਂ ਵੀ ਗਏ ਸੀ ਉੱਥੇ, ਮੀਡੀਆ ਤਾਂ ਅੰਦਰ ਗਏ ਹੀ ਨਹੀਂ। ਜਿਹੜੀ ਅੰਦਰਲੀ ਵੀਡੀਓ ਸੀ ਉਹ ਕਿਹਨੇ ਬਣਾਈਆਂ? ਇਹਨਾਂ ਕਲਾਕਾਰਾਂ ਦੇ ਚਮਚਿਆਂ ਨੇ।
ਭਾਜੀ ਕੁਝ ਕਲਾਕਾਰ ਸੀਗੇ, ਮਾਫ ਕਰਨਾ ਮੈਂ ਇਹਨੂੰ ਕ੍ਰਿਟੀਸਾਈਜ਼ ਨਹੀਂ ਕਰ ਰਿਹਾ ਵੀ ਉੱਥੇ ਸਾਨੂੰ ਜ਼ਿਆਦਾ ਦੁੱਖ ਸੀ ਜੇ ਉਹਨਾਂ ਨੂੰ ਘੱਟ ਸੀ। ਇੱਕ ਕੰਵਰ ਗਰੇਵਾਲ ਸੀ, ਇੱਕ ਦੋ ਕਲਾਕਾਰ ਹੋਰ ਸੀਗੇ ਜਿਨ੍ਹਾਂ ਨੂੰ ਹਾਰਟਲੀ ਇਸ ਦੁੱਖ ਸੀ। ਠੀਕ ਆ, ਰੂਟੀਨ 'ਚ ਬਹੁਤ ਸਾਰੇ ਕਲਾਕਾਰ ਉੱਥੇ ਪਹੁੰਚੇ ਨੇ, ਲੇਕਿਨ ਇਹਨਾਂ ਕਲਾਕਾਰਾਂ ਦੀ ਇੰਨੀ ਕੁ ਜ਼ਮੀਰ ਆ, ਉੱਥੋਂ ਭਾਜੀ ਉਹਦੀ ਬੋਡੀ ਦੀਆਂ ਫੋਟੋਆਂ ਖਿੱਚ ਕੇ ਇਹ ਮੀਡੀਆ ਕੋਲ ਕਿੱਦਾਂ ਪਹੁੰਚੀਆਂ? ਮੀਡੀਆ ਨੂੰ ਤਾਂ ਅੰਦਰ ਜਾਣ ਹੀ ਨਹੀਂ ਦਿੱਤਾ, ਅੰਦਰੋਂ ਬਣ ਕੇ ਬਾਹਰ ਆਈਆਂ ਤਾਂ ਮੀਡੀਆ ਨੇ ਉੱਪਰ ਪਾਈਆਂ। ਸੋ ਇਹ ਜੀ ਕਰੋੜਾਂ ਦੀ ਲਾਹਨਤ ਇਹ ਜਿਹੇ ਲੋਕਾਂ ਤੇ ਜਿਹੜੇ ਅਗਲਿਆਂ ਦਾ ਬੰਦਾ ਚੱਲ ਗਿਆ, ਉੱਥੇ ਖੜ੍ਹ ਕੇ ਉਹਨਾਂ ਦੀ ਵੀਡੀਓ ਬਣਾ ਰਹੇ ਆ। ਕੋਈ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਿਹਾ, ਕੋਈ ਮਾਂ ਦੀ ਰੋਂਦੀ ਦੀ ਬਣਾ ਰਿਹਾ, ਕੋਈ ਕੁਛ ਬਣਾ ਰਿਹਾ। ਅਸੀਂ ਖੁਦ ਅੰਦਰ ਸੀਗੇ, ਅਸੀਂ ਖੁਦ ਵੇਖਿਆ ਸਾਰਾ ਸਾਰਾ ਇੰਸੀਡੈਂਟ, ਠੀਕ ਹੈ ਜੀ। ਔਰ ਔਰ ਸਭ ਤੋਂ ਵੱਡੀ ਗੱਲ ਭਾਜੀ, ਸਭ ਤੋਂ ਵੱਡੀ ਗੱਲ, ਥੋੜ੍ਹੇ ਦਿਨ ਪਹਿਲਾਂ ਸਾਡੇ ਭੱਲਾ ਜੀ, ਇੱਕ ਨਾਮਵਰ ਦਿੱਗਜ, ਜਿਨ੍ਹਾਂ ਨੇ ਅੱਸੀ ਦੇ ਦਹਾਕੇ ਤੋਂ ਲੈ ਕੇ ਟਿਲ ਨਾਓ ਹੁਣ ਤੱਕ ਲੋਕਾਂ ਦਾ ਪੂਰਾ ਮਨੋਰੰਜਨ ਕੀਤਾ, ਉਹਦਾ ਜਾਣਾ, ਸ਼ਾਮ ਨੂੰ ਸਿਵਾ ਠੰਡਾ ਨਹੀਂ ਹੁੰਦਾ, ਉਸੇ ਦਿਨ ਕਲਾਕਾਰ ਰਾਤ ਨੂੰ ਅਵਾਰਡ ਲੈ ਰਹੇ ਸੀਗੇ, ਅਵਾਰਡ ਫੰਕਸ਼ਨ ਕਰਾਇਆ। ਆਹ ਸਾਡੇ ਕਲਾਕਾਰਾਂ ਦਾ ਜਿਹੜਾ ਮਤਲਬ ਇੱਕ ਸਾਥੀ ਕਲਾਕਾਰ ਦਾ ਇੰਨਾ ਕੁ ਦੁੱਖ ਹੁੰਦਾ, ਇੱਕ ਦਿੱਗਜ ਬੰਦਾ ਗਿਆ, ਦੁੱਖ ਉਹਨੇ ਹੁੰਦਾ ਭਾਜੀ ਜਿਹਦਾ ਗਿਆ। ਰਾਤ ਨੂੰ ਕਲਾਕਾਰ ਉੱਥੇ ਅਵਾਰਡ ਫੰਕਸ਼ਨ ਕਰ ਰਹੇ ਸੀ, ਇਹ ਨੱਚ ਰਹੇ ਸੀ, ਟੱਪ ਰਹੇ ਸੀਗੇ ਤੇ ਭੱਲਾ ਸਾਹਿਬ ਦਾ ਹਲੇ ਮਹਾਰਾਜ ਜੀ ਪਿੰਡਾਂ ਦੇ ਵਿੱਚ ਜੇ ਕੋਈ ਮਰ ਜਵੇ ਨਾ ਤਾਂ ਨਾਲ ਦੇ ਗੁਆਂਢੀ ਦੀ ਰੋਟੀ ਨਹੀਂ ਪੱਕਦੀ ਤੇ ਨਾ ਕੋਈ ਫੰਕਸ਼ਨ 'ਚ ਢੋਲ ਢਮੱਕਾ, ਵਿਆਹ ਤੱਕ ਕੈਂਸਲ ਕਰ ਦਿੰਦੇ ਆ, ਲੇਕਿਨ ਇਹਨਾਂ ਨੇ ਅਵਾਰਡ ਫੰਕਸ਼ਨ ਕੀਤਾ। ਸੋ ਲੱਖ ਦੀ ਲਾਹਨਤ ਆ, ਇਹ ਸਿਰਫ ਪੈਸਾ, ਇਹ ਗੱਲ ਇਹਨਾਂ ਨੂੰ ਸਮਝਣੀ ਚਾਹੀਦੀ ਆ। ਇਹ ਇੰਸੀਡੈਂਟ, ਇਹ ਡੈਥ, ਸਾਰਿਆਂ ਨੇ ਜਾਣਾ ਭਾਜੀ, ਬਾਹਰੋਂ ਆਪੋ ਆਪਣੀ ਕੋਈ ਨਾ ਬੰਦੇ ਦੀ, ਰਾਜਾ ਰਹੇ ਨਾ ਰੰਕ ਰਹੇ ਨਾ ਕੋਈ ਪੀਰ ਫਕੀਰ, ਬਾਹਰੋਂ ਆਪੋ ਆਪਣੀ ਕੋਈ ਨਾ ਬੰਦੇ ਤੀਰ, ਰਹਿਣਾ ਕਿਸੇ ਨੇ ਵੀ ਨਹੀਂ ਆ। ਸੋ ਇਹਨਾਂ ਕਰਤੂਤਾਂ ਤੋਂ, ਇਹਨਾਂ ਹਰਕਤਾਂ ਤੋਂ ਬਚਣਾ ਚਾਹੀਦਾ। ਕਹਿੰਦੇ ਜੇ ਰੋ ਰੋਣਾ ਨਾ ਨਾ ਤਾਂ ਰੋਣ ਵਰਗਾ ਮੂੰਹ ਬਣਾ ਲੈਣਾ ਚਾਹੀਦਾ। ਉੱਥੇ ਜਾ ਕੇ ਤੁਸੀਂ, ਮੈਂ ਖੁਦ ਵੇਖੇ ਭਾਜੀ ਕਈ ਕਲਾਕਾਰ ਦੇ ਨਾਲ ਜਿਹੜੇ ਚਾਰ ਚਾਰ ਚਮਚੇ ਗਏ ਸੀ ਨਾ ਭਾਜੀ, ਉਹਦੀ ਬੋਡੀ ਦੀਆਂ ਵੀਡੀਓ ਬਣਾ ਰਹੇ ਆ, ਕਦੇ ਉਹਦੀ ਮਾਂ ਦੀ ਕਲੋਜ਼ ਕਰਕੇ ਵੀਡੀਓ ਬਣਾ ਰਹੇ ਆ, ਕਦੇ ਉਹਦੀ ਘਰਵਾਲੀ ਦੀ ਕਲੋਜ਼ ਕਰਕੇ ਵੀਡੀਓ ਬਣਾ ਰਹੇ Rajvir Jawanda ਜੀ ਦੀ। ਸੋ ਇਹ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸਾਨੂੰ, ਇਹ ਸੋਚਣਾ ਚਾਹੀਦਾ ਇਹ ਇੰਸੀਡੈਂਟ ਸਾਡੇ ਤੇ ਵੀ ਆ ਸਕਦਾ ਹੈ।
ਨਾਲ ਹੀ ਨਾਲ ਡੇਢ ਸੌ ਫੋਨ ਚੋਰੀ ਹੋ ਜਾਣਾ, ਮਤਲਬ ਕਿ ਲਗਾ ਕੇ ਚੱਲੋ ਅੱਜ ਕੱਲ੍ਹ ਸਭ ਕੋਲ ਹੀ ਆਈਫੋਨ ਹੈਗਾ ਔਰ ਬੜੇ ਨਾਮੀ ਕਲਾਕਾਰਾਂ ਦੇ ਫੋਨ ਚੋਰੀ ਹੋਏ ਨੇ ਔਰ ਇੱਕ ਇੱਕ ਡੇਢ ਡੇਢ ਲੱਖ ਦੇ ਫੋਨ ਸੀਗੇ ਔਰ ਕਹਿ ਰਹੇ ਕਿ ਜੇਬਾਂ ਤੱਕ, ਪੋਕਿਟਾਂ ਤੱਕ ਮਾਰੀਆਂ ਗਈਆਂ ਉੱਥੇ। ਕਹਿ ਰਹੇ ਕਿ ਲੱਖਾਂ ਰੁਪਈਆ, ਅਗਰ ਇੱਕ ਫੋਨ ਦੀ ਕੀਮਤ ਅਸੀਂ ਲਾਈਏ ਵੀ ਲੱਖ ਦੀ, ਜਿਹੜੇ ਵੱਡੇ ਨਾਮਾਂ ਦੇ ਸਿੰਗਰ ਸੀਗੇ ਜਾਂ ਫਿਰ ਵੱਡੇ ਕਲਾਕਾਰ ਸੀਗੇ।
ਕਰੋੜ ਰੁਪਏ ਦੇ ਜੇ ਜੇ ਆਪਾਂ ਸੌ ਫੋਨ ਦੇ ਵਿੱਚ ਡੇਢ ਸੌ ਫੋਨ ਚੋਰੀ ਹੋਏ, ਜੇ ਕਰੋੜ ਡੇਢ ਕਰੋੜ ਰੁਪਏ ਦੀ ਚੋਰੀ ਹੋ ਗਈ।
ਪੋਕਟਾਂ ਅਲੱਗ ਮਾਰੀਆਂ। ਸੋ ਮੈਂ ਹੈਰਾਨ ਆ ਇਹੋ ਜਿਹੇ ਲੋਕਾਂ ਤੋਂ ਜਿਹੜੇ ਇਹੋ ਜਿਹੇ ਸਮੇਂ 'ਚ ਵੀ ਜਾ ਕੇ ਇਹੋ ਜਿਹੀ ਹਰਕਤਾਂ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ, ਪੰਜਾਬ ਪੁਲਿਸ ਚੱਪੇ ਚੱਪੇ ਤੇ ਲੱਗੀ ਹੋਈ ਸੀਗੀ ਔਰ ਉਹਦੇ ਵਿੱਚੋਂ ਪੌਕਟਾਂ ਵੱਜ ਜਾਣੀਆਂ, ਚੋਰੀਆਂ ਹੋ ਜਾਣੀਆਂ, ਇੱਕ ਬੜੀ ਵੱਡੀ ਮਤਲਬ।
ਨਾਲ ਹੀ ਮੈਨੂੰ ਲੱਗਦਾ ਕਿ ਪੰਜਾਬ ਪੁਲਿਸ ਜਦੋਂ ਗਗਨ ਕੋਕਰੀ ਦਾ ਫੋਨ ਨਿਕਲਿਆ ਜੇਬ ਤੋਂ, ਉਹਨਾਂ ਨੇ ਜੇਬ 'ਚ ਹੱਥ ਮਾਰਿਆ, ਆਏ ਤਾਂ ਆਪਣੇ ਆਪ ਰਾਜਵੀਰ ਜਵੰਦਾ ਦੇ ਘਰੋਂ ਬਾਹਰ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਜੇਬ 'ਚ ਹੱਥ ਮਾਰਿਆ ਟਰਾਲੀ ਤੇ ਚੜ੍ਹ ਕੇ, ਕਹਿ ਰਹੇ ਕਿ ਮੇਰਾ ਫੋਨ ਨਿਕਲ ਗਿਆ, ਨਾਲ ਪੁਲਿਸ ਸੀਗੀ, ਨਾਲ ਹੀ ਪੰਜਾਬ ਪੁਲਿਸ ਖੜੀ ਸੀ।
ਮੈਂ ਮੈਂ ਉਸੇ ਚੀਜ਼ ਨੂੰ ਕਹਿੰਦਾ, ਫਿਰ ਉਹ ਉਹ ਜਿਹੜੀ ਪੁਲਿਸ ਖੜੀ ਸੀ, ਉਹ ਕਿਸ ਵਾਸਤੇ ਖੜੀ ਸੀਗੀ? ਇਹੀ ਦੇਖਣਾ ਹੁੰਦਾ ਕਿ ਕੋਈ ਬੰਦਾ ਗਲਤ, ਕੋਈ ਗਲਤ ਅਨਸਰ ਨਾ ਵਿੱਚ ਵੜਿਆ ਹੋਵੇ, ਕੋਈ ਗਲਤ ਬੰਦਾ ਨਾ ਵਿੱਚ ਵੜਿਆ। ਬਹੁਤ ਸ਼ਰੇਆਮ ਚੋਰ ਆਏ, ਚੋਰੀਆਂ ਕਰਕੇ ਕਿਸੇ ਦੇ ਪੋਕਟ ਮਾਰ ਲਈ, ਕਿਸੇ ਦਾ ਮੋਬਾਈਲ ਕੱਢ ਲਿਆ, ਕਿਸੇ ਦਾ ਕੁਛ ਕਰ ਲਿਆ, ਕਿਸੇ ਦਾ ਕੁਛ ਕਰ ਲਿਆ। ਸੋ ਬੜੀ ਸ਼ਰਮ ਵਾਲੀ ਗੱਲ ਆ ਇਹ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਵਰਿੰਦਰ ਘੁੰਮਣ ਜੀ ਦਾ ਜਾਣਾ, ਰਾਜਵੀਰ ਜਵੰਦਾ ਦਾ ਜਾਣਾ ਬੜੇ ਦੁੱਖ ਦੀ ਗੱਲ ਹੈ। ਔਰ ਪਰਮਾਤਮਾ, ਅਸੀਂ ਤਾਂ ਕਹਿੰਦੇ ਹਾਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਸਬਰ ਬਖਸ਼ੇ, ਸੰਤੋਖ ਬਖਸ਼ੇ। ਤੇ ਠੀਕ ਆ, ਦੁੱਖ ਹੁੰਦਾ, ਬੰਦਾ ਜਾਂਦਾ ਹੈ ਭੋਗ ਤੱਕ, ਠੀਕ ਹੈ ਜੀ, ਅਸੀਂ ਤੁਹਾਡੇ ਨਾਲ ਆ। ਸਾਰੇ ਬੜੇ ਬੜੇ ਲੀਡਰ ਜਾਂਦੇ ਨੇ, ਆਪਣੀ ਲੀਡਰੀ ਕਰਦੇ ਨੇ, ਕਲਾਕਾਰ ਸਾਥੀ ਜਾਂਦੇ ਨੇ, ਠੀਕ ਹੈ ਜੀ, ਕੋਈ ਕੰਮ ਹੋਇਆ ਦੱਸਿਓ ਜੀ। ਨਹੀਂ ਭਾਜੀ।
ਇੱਕ ਚੀਜ਼ ਨੋਟ ਕੀਤੀ ਤੁਸੀਂ ਕਿ ਦੋਨਾਂ ਕਲਾਕਾਰਾਂ ਦੀ ਮੌਤ ਹਸਪਤਾਲ ਦੇ ਵਿੱਚ ਹੀ ਹੋਈ ਹੈ, ਹੁਣ ਨੂੰ ਸੜਕ ਤੇ ਵੀ ਹੋ ਸਕਦੀ ਸੀਗੀ।
ਭਾਜੀ, ਪੈਂਤੀ ਲੱਖ ਰੁਪਈਆ ਲੈ ਕੇ ਬੋਡੀ ਦਿੱਤੀ ਆ, ਇਹ ਇਹ ਸਾਡੇ ਸੁਣਨ ਚ ਆਇਆ ਫੋਰਟਿਸ ਹਸਪੀਟਲ ਨੇ। ਮੈਂ ਖੁਦ ਇੱਕ ਦਿਨ ਆਪਣਾ ਇਕੋ ਕਰਾਉਣ ਗਿਆ ਸੀ ਹਾਰਟ ਦੀ, ਸਤਾਰਾਂ ਸੌ ਰੁਪਈਆ ਸਿਰਫ ਡਾਕਟਰ ਨੂੰ ਮਿਲਣ ਦਾ ਲੈ ਲਿਆ ਉਹਨਾਂ ਨੇ, ਪਰਚੀ ਕੱਟੀ। ਮਾੜਾ ਬੰਦਾ ਭਾਜੀ ਉੱਥੇ ਕਿਹੜਾ ਬੰਦਾ ਇਲਾਜ ਕਰਾ ਲੂਗਾ ਫੋਰਟਿਸ ਦੇ ਵਿੱਚ? ਹੈਂ, ਅੱਧਾ ਦਾ ਬੰਦਾ ਉਮਰ ਹੁੰਦਾ ਤੇ ਅੱਧੇ ਨੂੰ ਜਾਂਦੇ ਨੂੰ ਮਾਰ ਦਿੰਦੇ ਨੇ ਉੱਥੇ, ਠੀਕ ਹੈ। ਸੋ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹਨਾਂ ਹਸਪਤਾਲਾਂ ਦੇ ਉੱਪਰ ਵੀ, ਠੀਕ ਹੈ। ਇਹ ਹਸਪਤਾਲ ਨਹੀਂ ਆ, ਇਹ ਗੈਂਗਲੈਂਡ ਬਣਾਇਆ ਹੋਇਆ ਇਹਨਾਂ ਦੇ ਅੰਦਰ, ਗੈਂਗ ਵਾਰ ਚੱਲ ਰਹੀ ਸਾਰੇ ਹਸਪਤਾਲਾਂ ਦੇ ਵਿੱਚ। ਔਰ ਦੋਨੇ ਕਲਾਕਾਰਾਂ ਦਾ ਇਸ ਤਰ੍ਹਾਂ ਚਲੇ ਜਾਣਾ, ਇਹਦੀ ਜਾਂਚ ਹੋਣੀ ਚਾਹੀਦੀ ਆ। ਔਰ ਪੈਂਤੀ ਲੱਖ ਰੁਪਈਆ, ਔਰ ਉਸ ਤੋਂ ਪਹਿਲਾਂ ਜਿਹੜੇ ਬਿੱਲ ਬਣੇ ਹੋਣਗੇ ਉਹ ਉਹ ਅਲੱਗਾ, ਉਹ ਅਲੱਗਾ। ਮਤਲਬ ਇੱਕ ਮੈਂ ਇੰਟਰਵਿਊ ਸੁਣ ਰਿਹਾ ਸੀ ਕਿਸੇ ਆਪਣੇ ਸਮਾਜ ਸੇਵੀ ਦੀ, ਉਹ ਇਸ ਇਸੇ ਪਰ ਸਰਚ ਕਰਦੇ ਨੇ, ਇਸੇ ਗੱਲਾਂ ਤੇ ਸਰਚ ਕਰਦੇ ਨੇ। ਉਹ ਕਹਿੰਦੇ ਜਿਸ ਟਾਈਮ ਬੰਦਾ ਸੌ ਪਰਸੈਂਟ ਦਿਮਾਗ ਮਰ ਡੈੱਡ ਹੋ ਜਾਂਦਾ ਨਾ, ਅਸੀਂ ਅਸੀਂ ਉਹਨੂੰ ਡੈੱਡ ਮੰਨਦੇ ਹਾਂ, ਪੀਜੀ ਨੂੰ ਡੈੱਡ ਮੰਨਦੇ ਹਾਂ। ਫਿਰ ਫੋਰਟਿਸ ਹਸਪੀਟਲ ਵਾਲਿਆਂ ਨੇ ਕਿਸ ਉਹਦੇ ਤੇ ਰੱਖਿਆ ਹੋਇਆ ਸੀ ਉਹਨੂੰ। ਸੋ ਇਹਨਾਂ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਆ ਤਾਂ ਕਿ ਇਹ ਅੱਗੇ ਨੂੰ ਜਾਣ ਵਾਲਾ ਚਲਾ ਗਿਆ ਭਾਜੀ। ਰਾਜਵੀਰ ਜਵੰਦਾ ਦਾ ਪਰਿਵਾਰ ਉਸਨੂੰ ਉਸ ਖਰਚੇ ਨੂੰ ਬਰਦਾਸ਼ਤ ਕਰਨ ਦੀ ਸ਼ਮਤਾ ਰੱਖਦਾ ਸੀ, ਉਹਨਾਂ ਨੇ ਬਰਦਾਸ਼ਤ ਕਰ ਲਿਆ। ਅਦਰ ਭਾਜੀ ਹੋਰ ਲੋਕ ਜਿਹੜੇ ਉੱਥੇ ਇਲਾਜ ਕਰਾ ਰਹੇ ਨੇ। ਸੋ ਸਰਕਾਰਾਂ ਨੂੰ ਇਹਨਾਂ ਹਸਪੀਟਲਾਂ ਦੇ ਉੱਪਰ ਅੱਖ ਰੱਖਣੀ ਚਾਹੀਦੀ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਾਂਦੇ ਬੰਦੇ ਨੂੰ ਵੈਂਟੀਲੇਟਰ ਤੇ ਲਾ ਕੇ ਹਾਰਟ ਚਲਾਈ ਜਾਂਦੇ ਆ, ਉਹਦਾ ਢਿੱਡ ਹਿਲਾਈ ਜਾਂਦੇ ਆ ਬੰਦੇ ਨੂੰ ਵਿੱਚ ਜਾਂਦਾ। ਕਿਹੜਾ ਪਰਿਵਾਰ ਕਹਿ ਦੂਗਾ ਵੀ ਵੈਂਟੀਲੇਟਰ ਤਾਰ ਦਿਓ ਜੀ? ਇਹ ਡਾਕਟਰਾਂ ਦਾ ਕੰਸੈਪਟ, ਡਾਕਟਰਾਂ ਦਾ ਦੱਸਣਾ ਹੁੰਦਾ ਕਿ ਇਹ ਡੈਡ ਆ ਕਿ ਬਚੂਗਾ ਕਿ ਨਹੀਂ ਬਚੂਗਾ। ਸੋ ਇਹ ਇੱਕ ਬਿਜ਼ਨਸ ਬਣਾ ਲਿਆ ਉਹਨਾਂ ਨੂੰ। ਉਹਦੀ ਉਹਦੇ ਨਾਲ ਕੋਈ ਜਦ ਪਤਾ ਲੱਗਦਾ ਡਾਕਟਰਾਂ ਨੂੰ ਵੀ ਇਹ ਡੈਥ ਹੋਣ ਵਾਲੀ ਇਹਦੀ, ਉਹਨੂੰ ਵੈਂਟੀਲੇਟਰ ਤੇ ਲਾ ਦਿੰਦੇ ਨੇ। ਤੁਸੀਂ ਦਸ ਦਿਨ ਉਹਦਾ ਪੇਟ ਹਿਲਾਈ ਚਲੋ ਵੈਂਟੀਲੇਟਰ ਤੇ ਰੱਖ ਕੇ, ਹੀ ਨੋਜ਼, ਉਹਨਾਂ ਨੂੰ ਪਤਾ ਹੁੰਦਾ ਕਿ ਮਰ ਚੁੱਕਿਆ, ਇਹਨੇ ਬਚਣਾ ਨਹੀਂ। ਬਸ ਆ ਆ ਤਾਂ ਸਾਡੀ ਜ਼ਮੀਰਾਂ ਰਹਿ ਗਈਆਂ। ਅਸੀਂ ਉਹਨਾਂ ਨੂੰ ਰੱਬ ਕਹਿੰਦੇ, ਡਾਕਟਰਾਂ ਨੂੰ ਰੱਬ ਕਹਿੰਦੇ ਹਾਂ ਅਸੀਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤੇ ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।